ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡੇ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਪਹੁੰਚਿਆ ਹੋਇਆ ਇਸ ਟਾਈਮ ਪਿੰਡ ਮਾਨੀ ਸਿੰਘ ਵਾਲੇ ਦੇ ਵਿੱਚ। ਮਾਨੀ ਸਿੰਘ ਵਾਲਾ ਪਿੰਡ ਆ ਜਿਹੜਾ ਮਿੱਤਰੋ ਜ਼ਿਲ੍ਹੇ ਫਰੀਦਕੋਟ ਦਾ ਪਿੰਡ ਆ ਤੇ ਸਾਦਿਕ ਸ਼ਹਿਰ ਦੇ ਬਿਲਕੁਲ ਨੇੜੇ ਕਰਕੇ ਵਸਿਆ ਹੋਇਆ ਨਗਰ ਆ। ਮੱਖਣ ਬਾਈ ਦੇ ਘਰੇ ਇਸ ਟਾਈਮ ਮੌਜੂਦ ਆ, ਜਿਸ ਦੇ ਕੋਲੇ ਅੱਜ ਗਾਂ ਵਿਖਾਉਣੀ ਆ ਤੁਹਾਨੂੰ ਮਿੱਤਰੋ। ਬਾਈ ਨੇ ਘਰੇ ਚੋਈ ਦੇਖੀ ਭਾਲੀ ਡਿਟੇਲ ਵਾਲੀ ਗਾਂ, ਸਾਰੀ ਜਾਣਕਾਰੀ ਲਵਾਂਗੇ ਆਪਾਂ ਵੀਰ ਤੋਂ। ਬਹੁਤ ਚੰਗੇ ਥਣ ਲੇਵੇ ਦੀ ਕੁਆਲਿਟੀ ਆ, ਬਹੁਤ ਚੰਗੇ ਅੰਗਾਂ ਦੇ ਵਿੱਚ ਆ, ਢਾਂਚਾ ਸਰੀਰਕ ਬਣਤਰ ਬਹੁਤ ਚੰਗੀ ਆ। ਸਾਰੀ ਗੱਲਬਾਤ ਆਪਾਂ ਬਾਈ ਦੇ ਨਾਲ ਕਰਦੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਵੀਰ ਜੀ।
ਕੀ ਹਾਲ ਆ ਵੱਡੇ ਬਾਈ?
ਵਧੀਆ ਵੀਰੇ, ਵਧੀਆ।
ਸਿਹਤਾਂ, ਘਰ ਪਰਿਵਾਰ ਬਾਈ?
ਸਭ ਵਧੀਆ ਵੀਰੇ।
ਠੀਕ ਆ। ਅੱਛਾ ਮੱਖਣ ਬਾਈ, ਐਂ ਦੱਸ ਮੈਨੂੰ ਵੀ ਗਾਂ ਦੀ ਸੂਆ ਕਿੰਨਵਾਂ ਵਾ?
ਸੂਆ ਵੀਰੇ ਸਹੀ ਤੀਜਾ ਸੂਆ ਸੂਣਾ ਵੀਰੇ।
ਤੀਜਾ ਸੂਆ ਸੂਣਾ ਇਹਨੇ।
ਹਾਂਜੀ।
ਅੱਛਾ, ਕਿੰਨੇ ਦਿਨ ਪਏ ਆ ਬਾਈ ਹਜੇ?
ਵੀਰੇ ਪੂਰਾ ਹਜੇ ਹਫਤਾ ਪਿਆ ਅੱਜ।
ਹਫਤਾ ਪਿਆ।
ਹਾਂਜੀ।
ਦੁੱਧ ਦਾ ਕੀ ਰਿਕਾਰਡ ਆ ਬਾਈ ਇਹਦਾ ਯਾਰ?
ਵੀਰੇ 24 ਲੀਟਰ ਦਿੱਤਾ ਪਹਿਲੇ ਸੂਏ।
24 ਲੀਟਰ ਪਿਛਲੇ ਸੂਏ ਦਿੱਤਾ ਹੋਇਆ। ਫਿਰ ਲੇਵੇ ਲੂਵੇ ਤਾਂ ਰਿਕਾਰਡ ਤੋੜ ਦਿੰਦੀ ਹੋਣੀ ਹਨਾ?
ਹਾਂਜੀ ਬਾਈ, ਅਜੇ ਤਾਂ ਅੱਧੀ ਬਣੀ ਆ, ਫੁੱਲ ਬਣ ਕੇ ਸੂਣਾ ਇਹ ਤਾਂ।
ਠੀਕ ਆ ਬਾਈ, ਠੀਕ ਆ।
ਹਾਂਜੀ, 7 ਦਿਨ ਰਹਿ ਗਏ ਵੀਰੇ।
ਦਿਨ ਕਿੰਨੇ ਪਏ ਆ ਬਾਈ? ਠੀਕ ਆ ਬਾਈ, ਠੀਕ ਆ। ਅੱਛਾ, ਚਵਾਈ ਚਵਾਈ ਕਿਵੇਂ ਆ ਬਾਈ?
ਹਾਂਜੀ ਵੀਰੇ, ਇੱਕ ਨੰਬਰ ਆ, ਗਰੰਟੀ ਆ।
ਓਕੇ ਆ। ਤੇ ਆ ਜਿਹੜੀਆਂ ਫੋਟਾਂ ਦੀਆਂ ਤਾਂ ਕੋਈ ਚੱਕਰ ਨਹੀਂ ਹਨਾ?
ਨਹੀਂ ਨਹੀਂ ਵੀਰੇ, ਨਹੀਂ ਚੱਲਦੀਆਂ, ਤਾਂ ਵੈਸੇ ਹੀ ਆ, ਆਮ ਹੀ ਹਰੇਕ ਗਾਂ ਦੇ ਹੁੰਦੀਆਂ ਜੀ।
ਠੀਕ ਆ, ਠੀਕ ਆ, ਆ ਜਾਂਦੀਆਂ HF ਦੇ ਵਿੱਚ ਪਈ।
ਹਾਂਜੀ,
ਅੱਛਾ ਠੀਕ ਆ, ਇਹਦਾ ਟੀਕਾ ਟੂਕਾ ਕਿਹੜਾ ਭਰਾਤਾ?
ਜਰਸੀ ਦਾ ਵੀਰੇ।
ਠੀਕ ਆ।
ਹਾਂਜੀ,
ਤੇ ਇਹਦਾ ਰੇਟ ਕੀ ਰਹੂਗਾ ਦੇਣ ਲੈਣ ਵਾਲਾ ਦੱਸੀ ਮੇਰਾ ਬਾਈ ਬਣ ਕੇ, ਨਾ ਹੋਵੇ ਬਾਲੇ ਹੌਲਾ ਜੇ ਵਾਲੇ ਹੁਣ ਤੇ ਗੱਲ ਟਿਕਾਣੇ ਜੇ ਤੇ ਤੀਰ ਹੋਵੇ ਲੱਗਿਆ।
72,000 ਰੁਪਏ ਦੀ ਦੇ ਦਾਂਗੇ ਵੀਰੇ, ਛੋਟ ਛੱਪਾ ਕਰ ਦਾਂਗੇ ਵੀਰੇ।
72 ਮਾਨ ਤਾਣ ਇਹਦੇ ਵਿੱਚੋਂ। ਠੀਕ ਆ, ਕੱਢੀ ਬਾਹਰੋਂ ਤੋਰੀ ਵੀਰੇ। ਲੈ ਵੀ ਮਿੱਤਰੋ, ਤੀਜਾ ਸੂਆ ਸੂੰਦੀ ਆ। ਜਿਹੜੇ ਭਰਾ ਨੇ ਦੁੱਧ ਦਾ ਕੰਮ ਕਰਨਾ, 24-25 ਕਿਲੋ ਵਾਲੀ ਗਾਂ ਮਿੱਤਰੋ ਐ ਸੰਗ ਦੇ ਵਿੱਚ ਆ ਜਿਹੜੀ, ਇਹੋ ਜਿਹੀ ਗਾਂ ਲਈ ਹੋਵੇ 50,000 ਦੇ ਘਰਾਂ 'ਚ 15-16 ਕਿਲੋ 18 ਦੁੱਧ ਤੋਕੜ ਗੱਭਣ ਥੱਲੋਂ ਚਵਾ ਕੇ ਵੀ 50,000 ਨੂੰ ਟੌਰਾਂ ਨਾਲ ਵਿਕ ਜਾਂਦੀ ਆ। ਬਰੀਕੀ ਬਰੂਕੀ ਗਾਂ ਦੇ ਵਿੱਚ ਬੜੀ ਚੰਗੀ ਆ, ਵੱਡੀ ਵੁੱਡੀ ਚੰਗੀ ਆ, ਛੋਟੀ ਨਹੀਂ ਹੈਗੀ। ਸਰੀਰਕ ਬਣਤਰ ਵਾਲੇ ਪੱਖ ਤੋਂ ਨੈਣ ਨਕਸ਼ ਜਰਸੀ ਵਾਲੇ ਪੱਖ ਵਾਲੇ ਆ ਸਾਰੇ। ਲੇਵੇ ਦੇ ਵਿੱਚ ਵਲ ਢਿੱਲਾਂ ਬਹੁਤ ਆ, ਲੇਵੇ ਦੀ ਫਿਟਿੰਗ ਬਾ ਕਮਾਲ ਆ ਯਾਰ। ਤੁਸੀਂ ਆਪ ਵੀ ਵੇਖੋ, ਬਣਤਰ ਬਾਡੀ ਆ ਜਿਹੜੀ, ਅੰਗਾ ਪੈਰਾਂ ਦੀ, ਥਣ ਦਾ ਸਾਈਜ਼ ਬਹੁਤ ਚੰਗਾ ਵਾ। ਸਾਰੇ ਪਾਸਿਓਂ ਤੋਂ ਹੀ ਕਰਮਾਂ ਵਾਲੀ ਪੂਰੀ ਬਾਕਮਾਲ ਚੀਜ਼ ਆ। ਗੱਲਬਾਤ ਲਈ ਨੰਬਰ ਮੈਂ ਸਕਰੀਨ ਦੇ ਉੱਤੇ ਲਾ ਦੂੰਗਾ, ਜਿਹੜੇ ਨੰਬਰ ਤੇ ਤੁਸੀਂ ਗੱਲ ਕਰਨੀ ਆ। ਥੋੜਾ ਜਿਹਾ ਮੰਨ ਲਓ ਤੋਰ ਤਾਰ ਦੇ ਵਿੱਚ ਡਰਦੀ ਆ, ਬਾਕੀ ਦੇਖ ਸਕਦੇ ਆ ਮਿੱਤਰੋ ਤੁਸੀਂ ਹੁਣ, ਕਿਉਂਕਿ ਅੰਦਰ ਨੂੰ ਛੇਤੀ ਜਾਂਦੀ, ਬਾਹਰ ਘੱਟ ਆਉਂਦੀ ਆ ਹਨਾ। ਅੱਛਾ, ਲੇਵੇ ਦੀਆਂ ਵਲ ਢਿੱਲਾਂ ਦਿਖਾਈ ਕਰਾਂ ਦੀ ਨਜ਼ਦੀਕ ਜਾ ਕੇ ਬਾਈ। ਆਹ ਵੇਖੋ ਇਹਦਾ ਲੇਵਾ ਮਿੱਤਰੋ। ਹਾਏ ਤਾਂ ਯਾਰ ਅੱਧੀ ਵੀ ਨਹੀਂ ਬਣੀ ਮੇਰੇ ਹਿਸਾਬ ਨਾਲ।
ਬਾਈ ਹਜੇ ਤਾਂ ਬਹੁਤ ਬਾਨਾ ਯਾਰ ਗਾਣੇ।
ਅੱਛਾ, ਨੰਬਰ
93007
93007 03600, 93007 ਤੇ 03600, ਕਿਉਂਕਿ ਮੁੰਡੇ ਦਾ ਟਰੈਕਟਰਾਂ ਨਾਲ ਪਿਆਰ ਹੀ ਬੜਾ, ਫੋਰ ਟਰੈਕਟਰ ਵਾਲਾ ਨੰਬਰ ਰੱਖੀ ਫਿਰਦਾ ਜੰਦਰਾ।
03600। ਹਾਂਜੀ।
ਗੱਲਬਾਤ ਲਈ ਨੰਬਰ ਬਾਈ ਦਾ ਸਕਰੀਨ ਦੇ ਉੱਤੇ ਆ, ਜਿਹੜੇ ਭਰਾ ਨੂੰ ਗਾਂ ਪਸੰਦ ਆ ਤੁਸੀਂ ਸੰਪਰਕ ਸਕਦੇ। ਘਰੇ ਰੱਖਣ ਵਾਲੇ ਲਈ ਭਰਾ ਲਈ ਗਹਿਣਾ ਚੀਜ਼ ਆ, ਡੈਰੀ ਵਾਲੇ ਭਰਾ ਦੇ ਲਈ ਗਹਿਣਾ ਚੀਜ਼ ਆ, ਕਿਉਂਕਿ ਇਹੋ ਜਿਹੀ ਚੀਜ਼ ਘੱਟ ਮਿਲਦੀ ਆ, ਘੱਟ ਨਜ਼ਰ ਆਉਂਦੀ ਆ। ਗੱਲਬਾਤ ਕਰ ਲਿਓ, ਨੰਬਰ ਸਕਰੀਨ ਤੇ ਆ।